ਸਰਕਾਰਾਂ ਨੇ ਕਰਜ਼ਾ ਨਹੀਂ ਚੱਕਿਆ ਸੀ ਜਿੰਨਾ ਇਸ ਨੇ ਉਹਨਾਂ ਦੀਆਂ ਸਾਰੀਆਂ ਹੱਦਾਂ ਪਾਰ ਕਰਕੇ ਜਿਹੜਾ ਕਰਜ਼ਾ ਹੈ, ਉਹ ਪੰਜਾਬ ਦੇ ਸਿਰ ਕਰ ਦਿੱਤਾ। ਸਾਥੀਓ, ਇਹ ਗੱਲ ਵਿਚਾਰਨ ਦੀ ਲੋੜ ਹੈ, ਜਿਹੜਾ ਇਸ ਤਰ੍ਹਾਂ ਦਾ ਫ੍ਰੀ ਵੰਡਣਾ, ਪੰਜਾਬ ਦੇ ਟੈਕਸ ਨੂੰ ਬਰਬਾਦ ਕਰਨਾ, ਲੋਕਾਂ ਦੇ ਜਿੱਥੇ ਯੋਗ ਹੈ ਯੋਗ ਥਾਂ ਤੇ ਨਾ ਲੱਗਣਾ, ਇਹ ਸਰਕਾਰ ਦੀ ਅਣਜਾਣਤਾ ਅਤੇ ਬੇਈਮਾਨ ਸਰਕਾਰ ਦੀ ਇੱਕ ਸੋਚੀ ਸਮਝੀ ਸਾਜ਼ਿਸ਼ ਹੈ। ਕਰਜ਼ਾ ਚੱਕ ਚੱਕ ਜਦੋਂ ਚੌਵੀ ਦੇ ਇਲੈਕਸ਼ਨ ਹੋਏ ਗੁਜਰਾਤ ਦੇ ਅੰਦਰ, ਵੱਖ-ਵੱਖ ਦੇਸ਼ਾਂ, ਵੱਖ-ਵੱਖ ਸੂਬਿਆਂ ਦੇ ਅੰਦਰ, ਦੇਸ਼ ਦੇ ਅੰਦਰ ਜਿਹੜਾ ਪੈਸਾ ਸੀ ਪੰਜਾਬ ਦਾ ਕਰਜ਼ਾ ਚੱਕ ਚੱਕ ਕੇ ਇਹਨਾਂ ਨੇ ਅਧਿਸ਼ਹਿਰਾਂ ਤੇ ਦਿੱਤਾ। ਪੰਜਾਬ ਦੀ ਕੋਈ ਡਿਵੈਲਪਮੈਂਟ ਵਾਸਤੇ ਜਾਂ ਪੰਜਾਬ ਦੀ ਨੌਜਵਾਨੀ ਵਾਸਤੇ ਜਾਂ ਅੱਜ ਪੰਜਾਬ ਜਿਹੜਾ ਪੰਜ ਦਰਿਆਵਾਂ ਦੀ ਧਰਤੀ ਉੱਤੇ ਜਿਹੜਾ ਛੇਵਾਂ ਦਰਿਆ ਨਸ਼ੇ ਦਾ ਹੈ, ਉਸ ਦੇ ਉੱਤੇ ਠੱਲ ਪਾਉਣ ਵਾਸਤੇ ਇਹਨਾਂ ਨੇ ਕੋਈ ਕਦਮ ਨਹੀਂ ਚੱਕਿਆ। ਮੈਨੂੰ ਤਾਂ ਕਦੇ-ਕਦੇ ਲੱਗਦਾ ਹੈ ਕਿ ਦੂਜੀਆਂ ਸਰਕਾਰਾਂ ਤੋਂ ਵੀ ਹੱਦਾਂ ਪਾਰ ਕਰ ਗਏ ਆ ਕਿ ਨਸ਼ਾ ਅੱਜ ਬਹੁਤ ਜ਼ਿਆਦਾ ਵਿਕ ਰਿਹਾ ਹੈ, ਬੇਰੁਜ਼ਗਾਰੀ ਬਹੁਤ ਜ਼ਿਆਦਾ ਹੈ, ਲਾਅ ਐਂਡ ਆਰਡਰ ਦੀ ਸਥਿਤੀ ਬੜੀ ਮਾੜੀ ਹੈ। ਅਸੀਂ ਇਹ ਜਿਹੜਾ ਪ੍ਰੋਗਰਾਮ ਹੈ ਇਸ ਲਈ ਇਹ ਸਾਂਝਾ ਕਰ ਰਹੇ ਹਾਂ, ਤੁਹਾਡੇ ਨਾਲ ਖੁਸ਼ੀਆਂ ਸਾਂਝੀਆਂ ਕਰ ਰਹੇ ਹਾਂ ਕਿ ਦਿੱਲੀ ਦਾ ਵੀ ਇਸੇ ਤਰ੍ਹਾਂ ਇਹਨਾਂ ਨੇ ਕਰਜ਼ਾ ਚੱਕ ਕੇ ਦਿੱਲੀ ਦਾ ਮਾਡਲ ਸਾਰੇ ਦੇਸ਼ ਦੇ ਅੰਦਰ ਵਿਖਾਇਆ ਤੇ ਉਹਦੇ ਹਾਲਾਤ ਦੇਖ ਲਓ। ਜਿਸ ਜਗ੍ਹਾ ਤੇ ਖੜੇ ਅਸੀਂ ਸਰਾਵਾਂ ਮੰਡਲ ਦੇ ਵਿੱਚ ਖੜੇ ਹਾਂ, ਸਰਾਵਾਂ ਮੰਡਲ ਦੇ ਮੰਡਲ ਪ੍ਰਧਾਨ ਅਤੇ ਸਾਡੇ ਬਹੁਤ ਹੀ ਸੀਨੀਅਰ ਆਗੂ, ਇਸ ਵਿਧਾਨ ਸਭਾ ਦੇ ਕਨਵੀਨਰ ਰਕੇਸ਼ ਢੀਂਗੜਾ ਜੀ, ਮੇਰੇ ਅਜੀਜ਼ ਸਾਥੀ, ਸਾਡੇ ਸੀਨੀਅਰ ਨੇਤਾ, ਜ਼ਿਲ੍ਹੇ ਦੇ ਉਪ ਪ੍ਰਧਾਨ ਕਾਰਜ ਵਿਰਕ ਜੀ ਅਤੇ ਸਾਡੇ ਯੁਵਾ ਮੋਰਚਾ ਦੇ ਸਾਬਕਾ ਪ੍ਰਧਾਨ ਗੁਰਪ੍ਰੀਤ ਜੀ, ਇਹ ਸਾਰੇ ਇੱਥੇ ਅੱਜ ਇਹ ਖੁਸ਼ੀ ਦੇ ਵਿੱਚ ਸਾਰੇ ਅਸੀਂ ਇਕੱਠੇ ਹੋਏ ਹਾਂ।
ਮੰਚ ਤੇ ਬਿਰਾਜਮਾਨ ਇਸ ਜ਼ਿਲ੍ਹੇ ਦੇ ਐਕਸ ਜ਼ਿਲ੍ਹਾ ਪ੍ਰਧਾਨ ਔਰ ਲੰਬੀ ਤੋਂ ਕੈਂਡੀਡੇਟ ਰਹੇ ਰਕੇਸ਼ ਕੁਮਾਰ ਢੀਂਗੜਾ ਜੀ ਔਰ ਸਾਡੇ ਜ਼ਿਲ੍ਹੇ ਦੇ ਜਨਰਲ ਸੈਕਟਰੀ ਔਰ ਇਹ ਵੀ ਪੰਜਾਬ ਦੇ ਚੇਅਰਮੈਨ ਰਹਿ ਚੁੱਕੇ ਆ ਅੰਗਰੇਜ਼ ਸਿੰਘ ਉੜਾਂਗ ਜੀ ਔਰ ਸਾਡੇ ਵਿੱਚ ਸਰਾਵਾਂ ਬੋਦਲਾ ਤੋਂ ਸਰਪੰਚ ਸਾਹਿਬ ਜੋ ਸਾਡੇ ਯੁਵਾ ਦੇ ਜ਼ਿਲ੍ਹਾ ਪ੍ਰਧਾਨ ਰਹਿ ਚੁੱਕੇ ਆ, ਐਕਸ ਯੂਥ ਪ੍ਰਧਾਨ ਔਰ ਇਸ ਮੰਡਲ ਦੇ ਜੋ ਪ੍ਰਧਾਨ ਨੇ ਸੋਨੂ ਮਦਾਨ ਜੀ ਸਾਡੇ ਵਿੱਚ ਬੈਠੇ ਆ ਔਰ ਸਾਹਮਣੇ ਬੈਠੇ ਮੇਰੇ ਸਾਥੀ ਵੀਰ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ ਇਸੇ ਚੀਜ਼ ਤੇ ਗੱਲ ਕਰੂੰਗਾ ਕਿ ਜਿਸ ਮਕਸਦ ਤੇ ਅੱਜ ਅਸੀਂ ਆਪਾਂ ਇੱਥੇ ਇਕੱਠੇ ਹੋਏ ਹਾਂ।
ਤਕਰੀਬਨ ਸਤਾਈ ਸਾਲ ਬਾਅਦ, ਬੜੇ ਲੰਮੇ ਅਰਸੇ ਤੋਂ ਜੋ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ, ਕਿਉਂਕਿ ਸਭ ਤੋਂ ਸਿਆਣੇ ਦਿੱਲੀ ਦੇ ਲੋਕ ਨੇ, ਕਿਉਂਕਿ ਪੜ੍ਹੇ ਲਿਖੇ ਤੇ ਇੰਡਸਟਰੀ ਏਰੀਆ ਦਿੱਲੀ ਦਾ। ਦਿੱਲੀ ਵਾਲੇ ਜੋ ਫੈਸਲਾ ਲੈਂਦੇ ਆ, ਉਹ ਬੜਾ ਸੋਚ ਸਮਝ ਕੇ ਫੈਸਲਾ ਲੈਂਦੇ ਆ ਕਿ ਕੁਛ ਚਿਰ ਉਹਨਾਂ ਨੇ ਕੇਜਰੀਵਾਲ ਨੂੰ ਮੌਕਾ ਦਿੱਤਾ, ਪਰ ਹੌਲੀ ਹੌਲੀ ਕੁਛ ਗੱਲਾਂ ਤੋਂ ਨਹੀਂ ਉਹਨਾਂ ਦੀਆਂ ਤੇ ਜਦੋਂ ਖਰਾ ਉਤਰਿਆ ਪਾਇਆ, ਕਿਉਂਕਿ ਜਦੋਂ ਬੰਦਾ ਜ਼ਿਆਦੇ ਪੈਰ ਪਸਾਰਨ ਲੱਗ ਜੇ ਨਾ, ਅੱਗਾ ਪਿੱਛੇ ਦੌੜ ਵਾਲਾ ਕੰਮ ਹੋ ਜਾਂਦਾ। ਤਾਂ ਉਹਨਾਂ ਨੇ ਜਿਹੜਾ ਐਤਕੀ ਭਾਰਤੀ ਜਨਤਾ ਪਾਰਟੀ ਨੂੰ ਵੋਟ ਪਾਈ ਆ, ਤਾਂ ਬੜੀ ਸੋਚ ਸਮਝ ਕੇ ਪਾਈ ਆ, ਤੇ ਇਹਦੇ ਸੰਕੇਤ ਨੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਆਪਣਾ ਪੰਜਾਬ ਹੈ, ਪੰਜਾਬ ਨੂੰ ਵੀ ਜ਼ਰੂਰਤ ਹੈ ਭਾਰਤੀ ਜਨਤਾ ਪਾਰਟੀ, ਕਿਉਂਕਿ ਜਿੱਥੇ ਜਿੱਥੇ ਬੀਜੇਪੀ ਦੀਆਂ ਸਰਕਾਰਾਂ ਨੇ, ਉਹ ਸਾਰੇ ਹੀ ਸੂਬੇ ਆਪਣੇ ਨਾਲੋਂ ਤਰੱਕੀ ਕਰਦੇ ਜਾ ਰਹੇ ਆ। ਭਾਵੇਂ ਆਪਾਂ ਯੂਪੀ ਵੱਲੋਂ ਵੇਖ ਲਈਏ, ਭਾਵੇਂ ਹਰਿਆਣੇ ਵੱਲੋਂ ਵੇਖ ਲਈਏ, ਭਾਵੇਂ ਰਾਜਸਥਾਨ ਵੱਲੋਂ ਵੇਖ ਲਈਏ, ਚਾਰ ਚੁਫੇਰੇ ਜਿੱਧਰ ਵੀ ਆਪਾਂ ਨਿਗਾਹ ਮਾਰੀਏ ਤੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ, ਔਰ ਵਾਰ-ਵਾਰ ਬਦਲ-ਬਦਲ ਕੇ ਤੀਜੀ ਤੀਜੀ ਵਾਰ, ਚੌਥੀ ਚੌਥੀ ਵਾਰ ਰਿਪੀਟ ਹੋ ਰਹੀ। ਉਹ ਇਸੇ ਕਰਕੇ ਹੋ ਰਹੀਆਂ ਨੇ ਕਿ ਉਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਦੇ ਆ ਔਰ ਲੋਕਾਂ ਦੇ ਕੰਮ ਕਰਦੇ ਆ। ਇੱਥੇ ਆਪਾਂ ਪੰਜਾਬ ਦੇ ਵਿੱਚ ਵੀ ਤੁਸੀਂ ਜਿਹੜੇ ਮਰਜ਼ੀ ਸਰਪੰਚ ਨੂੰ ਪੁੱਛ ਲਓ, ਕਿਸੇ ਵੀ ਪਿੰਡ ਦੇ ਸਰਪੰਚ ਨੂੰ ਪੁੱਛ ਕੇ ਵੇਖ ਲਓ, ਜਿੰਨੀਆਂ ਗ੍ਰਾਂਟਾਂ ਨੇ, ਜਿੰਨੀਆਂ ਸਹੂਲਤਾਂ ਨੇ, ਸਾਰੀਆਂ ਸੈਂਟਰ ਗਵਰਨਮੈਂਟ ਤੋਂ ਆਉਂਦੀਆਂ ਨੇ। ਤਾਂ ਜਦੋਂ ਸਹੂਲਤਾਂ ਹੀ ਸਾਰੀਆਂ ਸੈਂਟਰ ਗਵਰਨਮੈਂਟ ਤੋਂ ਆਉਂਦੀਆਂ ਨੇ, ਪੰਜਾਬ ਸਰਕਾਰ ਸਾਨੂੰ ਕੁਝ ਦੇ ਹੀ ਨਹੀਂ ਰਹੀ, ਤਾਂ ਫਿਰ ਇਹਨਾਂ ਨੂੰ ਵੋਟ ਪਾਉਣ ਦਾ ਤਾਂ ਕੋਈ ਮਤਲਬ ਹੀ ਹੈ ਨਹੀਂ। ਕਦੇ-ਕਦੇ ਗਲਤ ਪ੍ਰਚਾਰ ਦਾ ਅਸਰ ਹੋ ਜਾਂਦਾ ਹੈ, ਜਿਸ ਗਲਤ ਪ੍ਰਚਾਰ ਦੇ ਅਸਰ ਦਾ ਸ਼ਿਕਾਰ ਦੋ ਹਜ਼ਾਰ ਬਾਈ ਚ ਪੰਜਾਬ ਦੀ ਜਨਤਾ ਹੋ ਗਈ ਸੀ, ਕਿਉਂਕਿ ਸੁਪਨੇ ਹੀ ਬਹੁਤ ਵੱਡੇ ਵਿਖਾਏ ਸੀ ਇਹਨਾਂ ਨੇ। ਜਦੋਂ ਲੋਕਾਂ ਨੂੰ ਸੁਪਨਿਆਂ ਦੇ ਵਿੱਚ ਆ ਕੇ, ਗਲਤ ਪ੍ਰਚਾਰ ਦੇ ਅਸਰ 'ਚ ਆ ਕੇ, ਤਾਂ ਲੋਕਾਂ ਨੇ ਧੜਾ ਧੜ ਵੋਟਾਂ ਪਾ ਕੇ ਬਾਨਵੇਂ ਸੀਟਾਂ ਦੇ ਕੇ ਪੰਜਾਬ ਦੇ ਵਿੱਚ ਇਹਨਾਂ ਦੀ ਸਰਕਾਰ ਬਣਾਈ। ਔਰ ਹਾਲਾਤ ਸਾਡੇ ਪਹਿਲਾਂ ਨਾਲੋਂ ਵੀ ਮਾੜੇ ਹੋ ਗਏ। ਮਾਰੀਏ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਾਈਏ, ਤਾਂ ਦੂਜਿਆਂ ਸੂਬਿਆਂ ਵਾਂਗੂ ਆਪਾਂ ਵੀ ਉਹਨਾਂ ਲਾਭ ਲਈਏ ਤੇ ਉਹਨਾਂ ਸਹੂਲਤਾਂ ਦਾ ਆਨੰਦ ਮਾਰੀਏ ਜਿਹੜੇ ਦੂਜੇ ਸੂਬੇ ਲੈ ਰਹੇ ਨੇ। ਸੋ ਸਾਰਿਆਂ ਨੂੰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਇੱਥੇ ਪਹੁੰਚਣ ਤੇ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਸਤਿਕਾਰਯੋਗ ਮੇਰੇ ਇਸ ਨਗਰ ਪੰਨੀਵਾਲਾ ਦੇ ਅਤੇ ਮੋਹਲਾਂ ਦੇ ਆਸੇ-ਪਾਸੇ ਹਲਕਾ ਲੰਬੀ ਤੋਂ ਪਹੁੰਚੇ ਹੋਏ ਨੌਜਵਾਨ ਸਾਥੀ, ਮੇਰੀਆਂ ਭੈਣਾਂ, ਮੇਰੇ ਭਰਾ, ਸਭ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਪਤਾ ਹੀ ਆ ਕਿ ਆਪਾਂ ਕਿਉਂ ਇਕੱਠੇ ਹੋਏ ਆ, ਇਹਦਾ ਕਾਰਨ ਕੀ ਆ।
ਜਦੋਂ ਕਿਸੇ ਪਰਿਵਾਰ ਦੇ ਵਿੱਚ, ਜਦੋਂ ਕਿਸੇ ਨਗਰ ਦੇ ਵਿੱਚ ਕਿਸੇ ਵੀ ਖੁਸ਼ੀ ਦਾ ਇਜ਼ਹਾਰ ਕਰਨਾ ਹੋਵੇ, ਆਪਾਂ ਖੁਸ਼ੀ ਪ੍ਰਗਟਾਉਣੀ ਹੋਵੇ, ਪਿਛਲੇ ਬੜੇ ਲੰਮੇ ਸਮੇਂ ਤੋਂ ਇੱਕ ਲੱਡੂ ਵੰਡ ਦੀ ਪ੍ਰਥਾ ਚਲਦੀ ਆ ਰਹੀ ਹੈ। ਸੋ ਅੱਜ ਆਪਾਂ ਲੱਡੂ ਕਿਉਂ ਵੰਡਣੇ ਆ? ਕਿਉਂਕਿ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਦਾ ਕਿ ਜਿਹੜਾ ਝੂਠ, ਪਖੰਡ, ਭ੍ਰਿਸ਼ਟਾਚਾਰ, ਜਿਹੜਾ ਇੱਕ ਲੁਕਮਾ ਉਹਨਾਂ ਨੇ ਆਪਣਾ ਰੂਪ ਬਣਾਇਆ ਹੋਇਆ ਸੀ, ਉਹਦੇ ਵਿੱਚ ਅਸੀਂ ਵੀ ਠੱਗੇ ਗਏ ਸੀ ਪੰਜਾਬ ਦੇ ਲੋਕ। ਪਰੰਤੂ ਦਿੱਲੀ ਦੇ ਲੋਕਾਂ ਨੇ ਬਹੁਤ ਵੱਡਾ ਇੱਕ ਵਧੀਆ ਤੇ ਚੰਗਾ ਫੈਸਲਾ ਕੀਤਾ ਹੈ। ਅਸੀਂ ਅੱਜ ਉਸ ਫੈਸਲੇ ਨੂੰ ਕਦਰ ਕਰਦੇ ਹੋਏ, ਉਸ ਫੈਸਲੇ ਦਾ ਸਵਾਗਤ ਕਰਦੇ ਹੋਏ ਅਸੀਂ ਸੋਚਿਆ ਕਿ ਅਸੀਂ ਆਪਣੇ ਭਰਾਵਾਂ ਦੇ ਵਿੱਚ ਇੱਕ ਖੁਸ਼ੀ ਵੰਡਾਉਣੀ ਹੈ ਕਿ ਸਾਡੇ ਪਿੱਛੋਂ ਉਹਨਾਂ ਲੋਕਾਂ ਦਾ ਜਿਹੜਾ ਜਾਲ ਵਿਛਾਇਆ ਹੋਇਆ ਸੀ, ਜਿਹੜੇ ਆਪਣੇ ਆਪ ਨੂੰ ਆਮ ਲੋਕ ਕਹਿੰਦੇ ਸੀ, ਜਿਹੜੇ ਆਪਣੇ ਆਪ ਨੂੰ ਗਰੀਬ ਲੋਕ ਕਹਿੰਦੇ ਸੀ, ਜਿਹੜੇ ਕਹਿੰਦੇ ਸੀ ਕਿ ਅਸੀਂ ਇੱਕ ਪਰਿਵਾਰ ਦੇ ਵਿੱਚੋਂ, ਆਮ ਲੋਕਾਂ ਦੇ ਵਿੱਚੋਂ ਲੀਡਰਸ਼ਿਪ ਪੈਦਾ ਕਰਨੀ ਆ, ਲੋਕਾਂ ਨੇ ਮੌਕਾ ਦਿੱਤਾ। ਲੋਕਾਂ ਨੇ ਸੋਚਿਆ ਕਿ ਅਜਿਹੇ ਲੋਕ ਸ਼ਾਇਦ ਸਾਡਾ ਔਰ ਸਾਡੇ ਪਰਿਵਾਰ ਦਾ, ਸਾਡੀ ਜਨਰੇਸ਼ਨ ਦਾ, ਸਾਡੇ ਆਉਣ ਵਾਲੇ ਬੱਚਿਆਂ ਦਾ ਸ਼ਾਇਦ ਭਲਾ ਕਰ ਸਕਦੇ ਹੋਣਗੇ।
ਬਾਲਾ ਮੋਹ ਹੁੰਦਾ।
ਪਰੰਤੂ ਤੁਸੀਂ ਵੇਖਿਆ ਹੀ ਹੈ ਕਿ ਸਭ ਤੋਂ ਜ਼ਿਆਦਾ ਲੁਟੇਰੇ, ਸਭ ਤੋਂ ਜ਼ਿਆਦਾ ਝੂਠ ਮਾਰਨ ਵਾਲੇ, ਕਿਹੜੀ ਗੱਲ ਹੈ ਜਿਹੜੀ ਉਹਨਾਂ ਨੇ ਸਾਡੇ ਹਿੱਤਾਂ ਵਾਸਤੇ, ਸਾਡੇ ਗਰੀਬਾਂ ਨੂੰ ਲੋਭਣ ਵਾਸਤੇ ਨਹੀਂ ਕੀਤੀ? ਸੋ ਉਹਨਾਂ ਦਾ ਖਮਿਆਜਾ ਦਿੱਲੀ ਦੇ ਲੋਕਾਂ ਨੇ ਤਾਂ ਉਹਨਾਂ ਨੂੰ ਦੇ ਦਿੱਤਾ ਹੈ ਔਰ ਉਸ ਖਮਿਆਜੇ ਦੀ ਖੁਸ਼ੀ ਦੇ ਵਿੱਚ ਅਸੀਂ ਅੱਜ ਪਹਿਲਾਂ ਸਭ ਤੋਂ ਮੈਂ ਆਪਣੇ ਹਰ ਸਿੰਘ ਨੂੰ ਕਹੂੰਗਾ ਕਿ ਸਾਰਿਆਂ ਨੂੰ ਲੱਡੂ ਇੱਕ ਵਾਰੀ ਆਪਾਂ ਸ਼ੁਰੂਆਤ ਕਰੀਏ। ਔਰ ਲੱਡੂ ਵੰਡਣ ਤੋਂ ਪਹਿਲਾਂ ਤੁਹਾਡੇ ਮਨ ਤੇ ਮੈਨੂੰ ਲੱਗਦਾ ਹੈ ਕਿ ਓਨੀ ਖੁਸ਼ੀ ਨਹੀਂ ਜਿੰਨੀ ਕਿ ਹੋਣੀ ਚਾਹੀਦੀ ਹੈ। ਮੈਂ ਜੈਕਾਰਾ ਲਾਉਂਗਾ, ਸਾਰਿਆਂ ਨੇ ਖੜੇ ਹੋ ਕੇ ਦੋਨੇ ਹੱਥ ਖੜੇ ਕਰਕੇ ਉਸ ਦਿੱਲੀ ਦੇ ਵਿੱਚ ਹੋਈ ਭਾਰਤੀ ਜਨਤਾ ਪਾਰਟੀ ਦੀ ਜਿੱਤ ਤੇ ਸਭ ਤੋਂ ਵੱਡੀ ਖੁਸ਼ੀ, ਸਾਨੂੰ ਫੋਨ ਆ ਰਹੇ ਆ, ਕਹਿੰਦੇ ਸਾਨੂੰ ਬੀਜੇਪੀ ਜਿੱਤਣ ਦਾ ਓਨਾ ਖੁਸ਼ੀ ਨਹੀਂ, ਸਾਨੂੰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਬਣਾਉਣ ਦਾ ਦਿੱਲੀ ਦੇ ਵਿੱਚ ਓਨਾ ਸਾਨੂੰ ਖੁਸ਼ ਨਹੀਂ ਹੋਏ ਜਿੰਨਾ ਕਿ ਅਸੀਂ ਉਸ ਮਕਾਰ ਤੇ ਉਸ ਇੱਕ ਅਜਿਹੇ ਵਿਅਕਤੀ ਜਿਹੜਾ ਕਹਿੰਦਾ ਸੀ ਕੇਜਰੀਵਾਲ ਕਿ ਮੈਂ ਜੇਲ੍ਹ ਦੇ ਵਿੱਚ ਬੈਠਾ ਹੋਊਂਗਾ ਤੇ ਮੇਰੀ ਸਰਕਾਰ ਤਾਂ ਵੀ ਬਣ ਸਕਦੀ ਹੈ, ਤੇ ਉਸ ਨੂੰ ਪ੍ਰਵੇਸ਼ ਵਰਮਾ, ਜਿਹੜਾ ਕਿ ਸਾਡੇ ਦਿੱਲੀ ਦਾ ਚੀਫ ਮਿਨਿਸਟਰ ਰਿਹਾ ਸਾਹਿਬ ਸਿੰਘ ਵਰਮਾ, ਉਹਦੇ ਬੇਟੇ ਨੇ ਚਾਰ ਹਜ਼ਾਰ ਵੋਟਾਂ ਨਾਲ ਉਹਨੂੰ ਹਰਾਇਆ ਤੇ ਕੇਜਰੀਵਾਲ ਨੂੰ ਜਿਹੜਾ ਆਪਦਾ ਘਰ ਵਿਖਾਇਆ। ਸੋ ਮੈਂ ਪਹਿਲਾਂ ਜਕਾਰਾ ਲਾਉਣਾ, ਤੁਸੀਂ ਜਕਾਰੇ ਦਾ ਜਵਾਬ ਜਕਾਰੇ ਵਿੱਚ ਦੇਣਾ। ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਭਾਰਤ ਮਾਤਾ ਕੀ ਜੈ, ਬੋਲੇ ਸੋ ਨਿਹਾਲ। ਅੱਛਾ, ਹੁਣ ਮੇਰੀ ਗੱਲ ਸੁਣੋ, ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ। ਦੇਖੋ, ਸਰਕਾਰਾਂ ਦਾ ਜਿਹੜਾ ਸਰਕਾਰਾਂ ਨੂੰ ਜਿਹੜਾ ਚਲਾਉਣਾ, ਉਹਦਾ ਜਿਹੜਾ ਆਨੰਦ ਵੱਖਰਾ ਹੀ ਹੁੰਦਾ ਹੈ। ਵਿੱਚ ਉੱਥੇ ਕੇਜਰੀਵਾਲ ਨੇ ਜਿਹੜੀ ਅੱਜ ਨੂੰ ਸਜ਼ਾ ਮਿਲੀ, ਉਹਦੀ ਚੁਤਾਲੀ ਕਰੋੜ ਰੁਪਏ ਦੇ ਵਿੱਚ ਘਰ ਬਣਿਆ। ਜਿਹੜਾ ਕਹਿੰਦਾ ਸੀ ਕਿ ਮੈਂ ਵੈਗਰੋ ਕਾਰ ਦੇ ਵਿੱਚ ਜਾਂਦਾ, ਮੇਰੇ ਪੈਰਾਂ ਵਿੱਚ ਚੱਪਲਾਂ ਪਾਈਆਂ ਹੁੰਦੀਆਂ ਐ। ਕਿੱਥੇ ਗਿਆ ਉਹ ਆਮ ਆਦਮੀ? ਕਿੱਥੇ ਗਏ ਆ? ਤੁਸੀਂ ਦੇਖ ਲਓ, ਆਹ ਜਲਾਲਾਬਾਦ ਵਾਲਾ ਵੇਖ ਲਓ, ਗੋਲਡੀ, ਚਾਰ ਕਿੱਲਿਆਂ ਦੇ ਵਿੱਚ ਉਹਦੀ ਕੋਠੀ ਪੈ ਰਹੀ ਹੈ। ਸਾਡੇ ਜਿਹੜੇ ਆ ਮਲੋਟ ਦੇ ਆਹ ਲੰਬੀ ਹਲਕੇ ਦੇ ਜਿਹੜੇ ਲੀਡਰ ਆਪਾਂ ਬਣਾਏ ਆ, ਬਣਾਉਣ ਤੋਂ ਪਹਿਲਾਂ ਆਪਾਂ ਨੂੰ ਕਹਿੰਦੇ ਸੀ ਕਿ ਅਸੀਂ ਇੱਕ ਆਮ ਵਿਅਕਤੀ ਆ, ਪਰ ਅੱਜ ਉਹਨਾਂ ਨੂੰ ਮਿਲਣਾ ਬੜਾ ਔਖਾ। ਮੈਂ ਬਾਤ ਜ਼ਿਆਦਾ ਬੋਲ ਗਿਆ, ਮੈਂ ਤਦ ਗੱਲ ਦੁਬਾਰਾ ਦੁਬਾਰਾ ਕਰ ਰਿਹਾ। ਆਉਣ ਵਾਲੇ ਸਮੇਂ 'ਚ ਇੱਕ ਵਾਰੀ ਇੱਕ ਵਿਅਕਤੀ ਇਹ ਜੇ ਪ੍ਰਣ ਕਰ ਲੇ ਕਿ ਮੈਂ ਭਾਰਤੀ ਜਨਤਾ ਪਾਰਟੀ ਨੂੰ ਪੰਜਾਹ ਵੋਟਾਂ ਪਾਉਣੀਆਂ ਨੇ, ਇਹ ਜੇ ਕੋਈ ਪ੍ਰਣ ਕਰ ਲੇ ਕਿ ਮੈਂ ਸੌ ਵੋਟਾਂ ਪਾਉਣੀਆਂ ਨੇ, ਇਹ ਕੋਈ ਪ੍ਰਣ ਕਰ ਲੇ ਕਿ ਮੈਂ ਭਾਰਤੀ ਜਨਤਾ ਪਾਰਟੀ ਦੀ ਪਿੰਡ ਦੇ ਵਿੱਚ ਸਰਕਾਰ ਲਿਆਉਣੀ ਆ, ਤਾਂ ਕੋਈ ਮਾਈ ਦਾ ਲਾਲ ਰੋਕ ਨਹੀਂ ਸਕਦਾ। ਇੱਥੇ ਯੂਥ ਵੀ ਖੜਾ ਹੈ, ਗਰੀਬ ਖਾਸ ਕਰਕੇ ਮੇਰੇ ਬਹੁਤ ਸਤਿਕਾਰਯੋਗ ਨੇ। ਇੰਨਿਆਂ ਹੀ ਕਹਿੰਦਾ ਹੋਇਆ ਸਭ ਦਾ ਬਹੁਤ ਬਹੁਤ ਧੰਨਵਾਦ। ਹੁਣ
ਬਸ ਕੋਈ ਨਹੀਂ, ਇੱਧਰ ਆਓ, ਆਜੋ, ਇੱਧਰ ਆਜੋ। ਬਹੁਤ ਬਹੁਤ ਵਧਾਈਆਂ ਪ੍ਰਧਾਨ ਜੀ, ਬਹੁਤ ਬਹੁਤ ਵਧਾਈਆਂ ਸਾਰੇ ਜੀ।
ਲੇਟ ਹੋ ਗਈ, ਚੱਲ ਕੋਈ ਨਹੀਂ।
ਭਾਰਤ ਮਾਤਾ ਕੀ ਜੈ! ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ, ਸਤਿ ਸ੍ਰੀ ਅਕਾਲ। ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਭਾਰਤ।